ਵੇਖੋ ਜੀ, ਜਿਹੜੀ ਜ਼ਮੀਨ ਸਾਡੀ ਹੈ ਨਾ ਜੀ, ਮੇਰੀ ਮਿਸਿਜ ਦੇ ਨਾਂ ਤੇ ਤੇ ਮੇਰੀ ਸਾਲੀ ਦੇ ਨਾਂ ਤੇ ਆ। ਰਜਵੰਤ ਕੌਰ ਮੇਰੀ ਮਿਸਿਜ ਆ ਤੇ ਸਤਵੰਤ ਕੌਰ ਮੇਰੀ ਸਾਲੀ ਆ। ਇਹ ਦੋਵਾਂ ਭੈਣਾਂ ਦੇ ਨਾਂ ਤੇ ਜ਼ਮੀਨ ਆ, ਸਾਡੇ ਸਹੁਰਾ ਸਾਹਿਬ ਵੱਲੋਂ ਖਰੀਦੀ ਆ। ਤੇ ਇਹ ਆਂਦੀ ਵੀ ਅਸੀਂ ਛੋਟੀ ਛੋਟੀ ਕੰਧ ਵੀ ਅਸੀਂ ਨੇ ਵੀ ਡੰਗਰ ਨਾ ਤੁਹਾਡੇ ਵਾਲੇ ਪਾਸਿਓਂ ਵੜਨ, ਇਸ ਕਰਕੇ ਅਸੀਂ ਕੰਧ ਕਰਨ ਡਏ ਵੀ ਸਾਡੀ ਜ਼ਮੀਨ ਦਾ ਉਜਾੜਾ ਨਾ ਹੋਵੇ। ਉਹਨੇ ਜਦੋਂ ਇਹਦਾ ਵਿਰੋਧ ਕੀਤਾ ਵੀ ਮਤਲਬ ਤੁਸੀਂ ਕਿਉਂ ਸਾਡੇ ਥਾਂ ਦੇ ਵਿੱਚ ਕੰਧ ਕਰਦੇ ਹੋ, ਇਹ ਆਂਦੀ ਵੀ ਉਹਦੇ ਗਲ ਪਈ, ਮਤਲਬ ਉਹਦੇ ਕੋਲ ਫੋਨ ਵੀ ਖੋਹਣ ਪਈ ਵੀ ਤੂੰ ਵੀਡੀਓ ਕਿਉਂ ਬਣਾਉਣਾ।
ਆਹ ਵੇਖੋ ਜੀ, ਆਹ ਧੱਕੇ ਨਾਲ ਸਾਡੀ ਪੈਲੀ ਵਲ ਰਹੇ ਨੇ। ਆਹ ਧੱਕੇ ਨਾਲ ਫੋਨ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ ਧੱਕੇ। ਨਾ, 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 ਮੈਂ, ਆਹ ਵੇਖੋ। ਨਾ, ਨਾ, ਮੈਂ ਵੀਡੀਓ ਬਣਾਉਂਗਾ, ਮੇਰੀ ਥਾਂ ਵਾ, ਮੈਂ, ਨਾ, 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 ਆਹ ਵੇਖੋ।
ਮੈਨੂੰ ਪਾਰਟੀ ਨੇ ਚੇਅਰਮੈਨ ਬਣਾਇਆ। ਜਿਹੜੀ ਗੱਲ ਆਂਦੇ ਆ ਨਾ ਵੀ ਪਾਰਟੀ ਧੱਕਾ ਕਰਨ ਡਈ ਆ ਜਾਂ ਕੁਛ ਕਰਦੀ ਆ, ਉਹ ਇਹੋ ਜਿਹੀ ਗੱਲ ਆ ਕੋਈ ਨਹੀਂ। ਮੇਰਾ ਅਕਸ ਖਰਾਬ ਕਰਨ ਨੂੰ ਉਹ ਸਾਰਾ ਕੁਝ ਜਿਹੜਾ ਨਾ ਆ ਵੱਧ ਘੱਟ ਬੋਲ ਰਹੀ ਆ। ਕੋਈ ਰਿਸ਼ਤੇਦਾਰੀ ਨਹੀਂ ਮੇਰੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਉਹ ਸਰਕਾਰੀ ਮੁਲਾਜ਼ਮ ਨੇ। ਅਸੀਂ ਨਿਸ਼ਾਨਦੇਹੀ ਲੈਣੀ ਸੀ ਤੇ ਨਿਸ਼ਾਨਦੇਹੀ ਲੈਣ ਵਾਸਤੇ ਸਾਡਾ ਫਰਜ਼ ਬਣਦਾ ਸੀ ਵੀ ਜਿਹਦੀ ਡਿਊਟੀ ਉਹਨੂੰ ਜਾ ਕੇ ਮਿਲਿਆ ਜਾਵੇ। ਅਸੀਂ ਜਾ ਕੇ ਉਹਨਾਂ ਨੂੰ ਜਦੋਂ ਮੈਂ ਨਿਸ਼ਾਨਦੇਹੀ ਦੇ ਕਾਗਜ਼ ਦਿੱਤੇ ਆ, ਮੈਂ ਪੁੱਛਿਆ ਵੀ ਕਾਨੂੰਗੋ ਸਾਹਿਬ ਕਿਹੜੇ ਆ, ਉਹਨਾਂ ਨੂੰ ਦਿੱਤੀ ਆ। ਤਹਿਸੀਲਦਾਰ ਸਾਹਿਬ ਕੋਲ ਮਾਰਕ ਕਰਾ ਕੇ ਤੇ ਕਾਨੂੰਗੋ ਸਾਹਿਬ ਕੋਲ ਚਲੇ ਗਈ ਆ ਤੇ ਉਹਨਾਂ ਨਿਸ਼ਾਨਦੇਹੀ ਦਾ ਪ੍ਰੋਸੈਸ ਹੀ ਜਿਹੜਾ ਉਹ ਅੱਗੇ ਚਲਾਇਆ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਐਮਐਲਏ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ, ਆਮ ਆਦਮੀ ਸਰਕਾਰ ਦੇ ਵਿੱਚ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕਰ ਸਕਦਾ, ਕਿਸੇ ਦੇ ਉੱਤੇ ਗੈਰ ਪਰਚਾ ਨਹੀਂ ਹੋਇਆ ਸਰਕਾਰ ਬਣਨ ਤੇ। ਭਗਵੰਤ ਮਾਨ ਸਰਕਾਰ ਦੀ ਇਹ ਸਾਰਿਆਂ ਨੂੰ ਹਦਾਇਤ ਆ ਕਿ ਕਿਸੇ ਦੇ ਨਾਲ ਵੀ ਕੋਈ ਮੁਲਾਜ਼ਮ ਤੇ ਕੋਈ ਵੀ ਦੂਜੇ ਕਿਸੇ ਬੰਦੇ ਨੂੰ ਧੱਕਾ ਨਹੀਂ ਕਰਨ ਦੇਣਾ। ਅਸੀਂ ਧੱਕਾ ਬਿਲਕੁਲ ਨਹੀਂ, ਅਸੀਂ ਕਾਨੂੰਨ ਦੇ ਮੁਤਾਬਕ ਜੋ ਅਸੀਂ ਨੇ ਕਾਨੂੰਨ ਦੇ ਮੁਤਾਬਕ ਕਾਨੂੰਨ ਦੇ ਵਿੱਚ ਰਹਿ ਕੇ ਸਾਨੂੰ ਜਿਸ ਤਰ੍ਹਾਂ ਸਾਡਾ ਥਾਂ ਬਣਦਾ, ਸਾਨੂੰ ਉਸ ਹਿਸਾਬ ਦੇ ਨਾਲ ਦਿੱਤਾ ਜਾਵੇ। ਸਾਡੇ 'ਚ ਕੋਈ ਗੁੰਡਾਗਰਦੀ ਨਹੀਂ ਵੀ ਜਿਹੜੀ ਅਸੀਂ ਜ਼ਬਰਦਸਤੀ ਕਿਸੇ ਤੇ ਕਬਜ਼ਾ ਕਰਦੇ ਹਾਂ।
ਸਰ, ਕੀ ਨਾਮ ਆਪਣਾ ਜੀ?
ਕਰਮਬੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਲੋਰੀ ਰਣ ਸਿੰਘ।
ਤੇ ਜਿਹੜਾ ਸ਼ਰਨਜੀਤ ਕੌਰ ਜਿਹੜੀ ਰੌਲਾ ਪਾ ਰਹੀ ਹੈ, ਗੱਲਬਾਤ ਕਰਦੀ ਪਈ ਵੀ ਮੇਰੀ ਜ਼ਮੀਨ ਤੇ ਤੁਸੀਂ ਕਬਜ਼ਾ ਕਰ ਰਹੇ ਹੋ, ਕੀ ਸਾਰਾ ਮਾਮਲਾ ਹੈਗਾ ਜੀ ਤੇ ਜ਼ਮੀਨ ਕਿਹਦੇ ਨਾਂ ਤੇ ਬੋਲਦੀ ਹੈ?
ਵੇਖੋ ਜੀ, ਜਿਹੜੀ ਜ਼ਮੀਨ ਸਾਡੀ ਹੈ ਨਾ ਜੀ, ਮੇਰੀ ਮਿਸਿਜ ਦੇ ਨਾਂ ਤੇ ਤੇ ਮੇਰੀ ਸਾਲੀ ਦੇ ਨਾਂ ਤੇ ਆ। ਰਜਵੰਤ ਕੌਰ ਮੇਰੀ ਮਿਸਿਜ ਆ ਤੇ ਸਤਵੰਤ ਕੌਰ ਮੇਰੀ ਸਾਲੀ ਆ। ਇਹ ਦੋਵਾਂ ਭੈਣਾਂ ਦੇ ਨਾਂ ਤੇ ਜ਼ਮੀਨ ਆ, ਸਾਡੇ ਸਹੁਰਾ ਸਾਹਿਬ ਵੱਲੋਂ ਖਰੀਦੀ ਆ। ਤੇ ਇਹ 1987 ਦੀ ਰਜਿਸਟਰੀ ਆ, ਗੁਰਮੇਜ ਸਿੰਘ ਪੁੱਤਰ ਨੱਥਾ ਸਿੰਘ ਕੋਲੋਂ ਜ਼ਮੀਨ ਇਹ ਖਰੀਦੀ ਆ। ਤੇ ਇਹ ਸਾਡੀ ਸੜਕ ਦੇ ਨਾਲ ਨਾਲ ਮਤਲਬ 5 ਨੰਬਰਾਂ ਦੇ ਵਿੱਚੋਂ 8 ਕਨਾਲਾਂ ਥਾਂ ਪੂਰਾ ਹੁੰਦਾ।
ਇਹ ਸਾਡੀ ਉਦੋਂ ਦੀ ਮਾਲਕੀ ਆ, ਸਭ ਕੁਝ ਅਸੀਂ ਮਾਲਕ ਆ। ਤੇ ਆ ਗੁਰਸ਼ਰਨਜੀਤ ਕੌਰ ਜਿਹੜੇ ਆ, ਇਹ ਅੱਜ ਸਾਡੇ ਉਸ ਜ਼ਮੀਨ ਦੇ ਉੱਤੇ ਮਤਲਬ ਛੋਟੀ ਛੋਟੀ ਕੰਧ ਕਰਨ ਦਾ ਵੀ ਸਾਡਾ ਉਜਾੜਾ ਹੁੰਦਾ ਜਿਸ ਤਰ੍ਹਾਂ, ਤੇ ਅਸੀਂ, ਮੇਰਾ ਬੇਟਾ ਗਿਆ, ਉਹਨੇ ਰੋਕਿਆ ਵੀ ਇਹ ਕੰਧ ਤੁਸੀਂ ਕਿਉਂ ਕਰ ਰਹੇ ਹੋ? ਤੇ ਇਹ ਆਂਦੀ ਵੀ ਅਸੀਂ ਛੋਟੀ ਛੋਟੀ ਕੰਧ ਵੀ ਅਸੀਂ ਲੈ ਵੀ ਡੰਗਰ ਨਾ ਤੁਹਾਡੇ ਵਾਲੇ ਪਾਸਿਓਂ ਵੜਨ, ਇਸ ਕਰਕੇ ਅਸੀਂ ਕੰਧ ਕਰਨ ਡਏ ਵੀ ਸਾਡੀ ਜ਼ਮੀਨ ਦਾ ਉਜਾੜਾ ਨਾ ਹੋਵੇ। ਉਹਨੇ ਜਦੋਂ ਇਹਦਾ ਵਿਰੋਧ ਕੀਤਾ ਵੀ ਮਤਲਬ ਤੁਸੀਂ ਕਿਉਂ ਸਾਡੇ ਥਾਂ ਦੇ ਵਿੱਚ ਕੰਧ ਕਰਦੇ ਹੋ, ਇਹ ਆਂਦੀ ਵੀ ਉਹਦੇ ਗਲ ਪਈ, ਮਤਲਬ ਉਹਦੇ ਕੋਲ ਫੋਨ ਵੀ ਖੋਹਣ ਪਈ ਵੀ ਤੂੰ ਵੀਡੀਓ ਕਿਉਂ ਬਣਾਉਣਾ। ਤੇ ਉਹ ਬੇਟੇ ਨੇ ਫਿਰ ਉਹ ਇਹਦੇ ਕੋਲ ਡਰਦਾ ਹੀ, ਜਿਸ ਤਰ੍ਹਾਂ ਇਹ ਉਹਦੇ ਗਲ ਪੈਣ ਤੱਕ ਜਾਂਦੀ ਵੀ ਫੋਨ ਖੋਹ ਲਵਾਂ। ਤੇ ਉਹਨੇ ਉਹ ਵੀਡੀਓ ਵੀ ਬਣਾਈ ਥੋੜ੍ਹੀ ਜਿਹੀ, ਪਰ ਇਹਨੇ ਉਹਨੂੰ ਮਤਲਬ ਜਿਸ ਤਰ੍ਹਾਂ ਅੱਗੇ ਗਲ ਪੈਂਦੀ ਸੀ ਤੇ ਫਿਰ ਉਹ ਪਿੱਛੇ ਹਟ ਗਿਆ ਕਿ ਜਨਾਨੀ ਹੈਗੀ ਆ, ਕੋਈ ਗਲਤ ਨਾ ਮਤਲਬ ਗੱਲ ਬਣਾ ਦੇ, ਤੇ ਵੀ ਐਵੇਂ ਮਤਲਬ ਜਨਾਨੀ ਨਾਲ ਗੱਲ ਕਰਨੀ ਬਣਦੀ ਵੀ ਨਹੀਂ। ਤੇ ਉਹ ਬੇਟਾ ਮੇਰਾ ਫਿਰ ਪਿੱਛੇ ਹਟ ਗਿਆ। ਵੀਡੀਓ
ਜਿਹੜੇ ਮੀਡੀਆ ਵਿੱਚ ਬਿਆਨ ਦੇ ਰਹੇ ਕਿ ਉਹ ਜ਼ਮੀਨ ਸਾਡੀ ਹੈ ਤੇ
ਨਹੀਂ ਜੀ, ਉਹਦੇ ਨੰਬਰ ਵੇਖੋ, ਉਹਨੇ ਸਟੇ ਲਿਆ ਆਪਣੇ ਨੰਬਰਾਂ ਦਾ, ਉਹਦਾ ਸਾਡੇ ਨੰਬਰਾਂ ਨਾਲ ਕੋਈ ਤਾਲੁਕਾਤ ਨਹੀਂ। ਅਸੀਂ ਤੁਹਾਨੂੰ ਦੱਸਿਆ ਵੀ ਗੁਰਮੇਜ ਸਿੰਘ ਪੁੱਤਰ ਨੱਥਾ ਸਿੰਘ ਕੋਲ ਜ਼ਮੀਨ ਖਰੀਦੀ ਆ, ਉਹਨੇ ਅਨਿਲ ਕੁਮਾਰ ਜੋਸ਼ੀ ਹੋਣਾਂ ਕੋਲ ਜ਼ਮੀਨ ਖਰੀਦੀ ਆ। ਹੋ ਸਕਦਾ ਉਹਨੇ ਹੋਰ ਕਿਸੇ ਕੋਲੋਂ ਵੀ ਖਰੀਦੀ ਹੋਵੇ, ਪਰ ਸਾਡੇ ਨੰਬਰਾਂ ਨਾਲ ਉਹਦੇ ਜਿਹੜੇ ਸਟੇ ਵਾਲੇ ਨੰਬਰ ਆ, ਉਹਨਾਂ ਦਾ ਕੋਈ ਸਰੋਕਾਰ ਨਹੀਂ ਹੈ। ਸਾਡੇ ਵੱਖਰੇ ਨੰਬਰ ਆ, ਅਸੀਂ ਉਹਨਾਂ ਦੀ ਨਿਸ਼ਾਨਦੇਹੀ ਕਰਾਉਣੀ ਚਾਹੁੰਦੇ ਆ, ਪਰ ਉਹ ਉਹਨੂੰ ਕਹਿੰਦੀ ਆ ਵੀ ਮੈਂ ਕਰਨ ਨਹੀਂ ਦੇਣੀ, ਨਿਸ਼ਾਨਦੇਹੀ ਨਹੀਂ ਕਰਨ ਦੇਣੀ ਤੁਸੀਂ, ਮੈਂ ਇਹਦਾ ਵਿਰੋਧ ਕਰਦੀ ਆ। ਤੇ ਫਿਰ ਉਹ ਐਤਕੀ ਮਤਲਬ ਦੋ ਤਿੰਨ ਡੇਟਾਂ ਉਹਨੇ ਇਸ ਤਰ੍ਹਾਂ ਮਿਸ ਕਰਾਤੀ ਵੀ ਮੈਂ ਨਿਸ਼ਾਨਦੇਹੀ ਨਹੀਂ ਹੋਣ ਦੇਣੀ।
ਜਿਹੜੇ ਉਹ ਕਾਨੂੰਗੋ ਦਾ ਕਹਿ ਰਹੇ ਵੀ ਕਾਨੂੰਗੋ ਤੁਹਾਡੇ ਰਿਸ਼ਤੇਦਾਰ ਹੈਗੇ ਤਾਂ ਕਰਕੇ।
ਨਹੀਂ, ਕਾਨੂੰਗੋ ਸਾਡੇ ਕੋਈ ਰਿਸ਼ਤੇਦਾਰ ਨਹੀਂ ਜੀ। ਉਹ ਵੇਖੋ, ਉਹ ਤੇ ਉਹਨਾਂ ਦੀ ਡਿਊਟੀ ਆ। ਉਹਨਾਂ ਕਾਨੂੰਗੋ ਸਾਹਿਬ ਹੋਣਾਂ ਵੀ ਉਦੋਂ ਉਹਨੂੰ ਕਿਹਾ ਵਾ, ਜਦੋਂ ਉਹਨੇ ਸਟੇ ਦੀ ਕਾਪੀ ਕੋਈ ਦਿੱਤੀ ਲਿਆਣ ਕੇ, ਵੀ ਗੁਰਸ਼ਰਨਜੀਤ ਕੌਰ ਜੀ, ਇਹਨਾਂ ਨੰਬਰਾਂ ਦਾ ਉਹਨਾਂ ਦੇ ਨੰਬਰਾਂ ਨਾਲ ਕੋਈ ਸਰੋਕਾਰ ਨਹੀਂ ਆ। ਉਹਨਾਂ ਦੇ ਨੰਬਰ ਵੱਖਰੇ ਆ ਤੇਰੇ ਨੰਬਰਾਂ ਨਾਲੋਂ। ਅਸੀਂ ਤੇਰੇ ਨੰਬਰਾਂ 'ਚ ਵੜਨਾ ਹੀ ਨਹੀਂ। ਅਸੀਂ ਉਹਨਾਂ ਦੇ ਨੰਬਰਾਂ ਦੀ ਜਿਹੜੀ ਆ ਉਹ ਅਸੀਂ ਨਿਸ਼ਾਨਦੇਹੀ ਕਰਾਉਣੀ ਆ, ਤੇ ਤੁਸੀਂ ਇਹਦਾ ਵਿਰੋਧ ਕਿਉਂ ਕਰਦੇ ਹੋ? ਉਹ ਆਂਦੀ ਵੀ ਮੈਂ ਇਹ ਨਹੀਂ ਹੋਣ ਦੇਣੀ। ਫਿਰ ਉਹ ਕਾਨੂੰਗੋ ਸਾਹਿਬ ਕੀ ਕਰ ਸਕਦੇ, ਉਹ ਮੁਲਾਜ਼ਮ ਹੀ। ਉਹ ਆਂਦੀ ਤੁਸੀਂ ਜਿਹੜੇ ਕੋਰਟ ਦੇ ਮੇਰੇ ਕੋਲ ਸਟੇ ਆਰਡਰ ਆ, ਤੁਸੀਂ ਇਹਨਾਂ ਦੇ ਮਤਲਬ ਇਹ ਕਾਨੂੰਨ ਦੇ ਵੀ ਜਿਸ ਤਰ੍ਹਾਂ ਕੋਰਟ ਦੇ ਹੁਕਮਾਂ ਤੋਂ ਬਾਹਰ ਜਾਓਗੇ ਜੇ ਤੁਸੀਂ ਨਿਸ਼ਾਨਦੇਹੀ ਕਰਾਓਗੇ? ਉਹ ਆਂਦੇ ਅਸੀਂ ਬਾਹਰ ਤਾਂ ਤਾਂ ਜਾਵਾਂਗੇ ਜੇ ਅਸੀਂ ਤੇਰੇ ਨੰਬਰਾਂ 'ਚ ਵੜਾਂਗੇ, ਤੇ ਅਸੀਂ ਤੇ ਇਹਨਾਂ ਦੇ ਨੰਬਰਾਂ ਦੀ ਨਿਸ਼ਾਨਦੇਹੀ ਕਰਾਉਣੀ ਆ, ਜਿਹੜੇ ਇਹਨਾਂ ਦੇ ਨੰਬਰ ਵੱਖਰੇ ਆ ਤੇਰੇ।
ਜਿਹੜੀ ਤੁਹਾਡੀ ਪੈਲੀ ਹੈ, ਜਿਹਦੇ ਤੇ ਨੰਬਰਦਾਰ ਬੋਲਦੇ ਆ, ਉਹਦੀ ਹੁਣ ਤੁਸੀਂ ਨਿਸ਼ਾਨਦੇਹੀ ਕਰਾਉਣ ਲੱਗੇ?
ਹਾਂਜੀ, ਅਸੀਂ ਆਪਣੇ ਨੰਬਰਾਂ ਦੀ ਨਿਸ਼ਾਨਦੇਹੀ ਕਰਾਉਣ ਦੀ ਦਰਖਾਸਤ ਦਿੱਤੀ, ਜਿਹੜੀ ਉਹ ਹੋਣ ਨਹੀਂ ਦਿੰਦੀ, ਆਂਦੀ ਮੈਂ ਕਰਨ ਨਹੀਂ ਦੇਣੀ।
ਤੁਸੀਂ ਕੀ ਮੰਗ ਕਰਦੇ ਕੀ ਹੁੰਦੇ ਹੋ?
ਅਸੀਂ ਤੇ ਉਹੀ ਆਪਣੇ ਨੰਬਰਾਂ ਦੀ ਨਿਸ਼ਾਨਦੇਹੀ ਵੀ ਸਾਡੀ ਜਿਹੜਾ ਜਗ੍ਹਾ, ਸਾਡਾ 8 ਕਨਾਲ ਜਗ੍ਹਾ ਵਾ, ਮਹਿਕਮਾ ਮਾਲ ਨੂੰ ਅਸੀਂ ਦਰਖਾਸਤ ਦਿੱਤੀ ਵੀ ਸਾਡੀ ਉਹ ਪੂਰੀ ਕੀਤੀ ਜਾਵੇ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਕੁਲਦੀਪ ਸਿੰਘ ਰੰਧਾਵਾ ਜੀ।
ਸਰ, ਕੀ ਸਾਰਾ ਰੌਲਾ ਹੈ ਜੀ ਜਿਹੜੀ ਜ਼ਮੀਨ ਦਾ, ਟੱਟੀ ਵਾਲਾ ਜਿਹੜੀ ਜ਼ਮੀਨ ਹੈ ਸਰ, ਉਹਨਾਂ ਨੇ ਕਹਿ ਰਹੀ ਕਿ ਮੇਰੀ ਜ਼ਮੀਨ ਤੇ ਕਬਜ਼ਾ ਕਰਦੇ ਪਏ ਆ, ਮੇਰੀ ਜ਼ਮੀਨ ਆਪਣੀ ਹੈ, ਮੈਂ ਸਟੇ ਵੀ ਲਿਆ ਵਾ। ਕੀ ਸਰ ਸਾਰੀ ਗੱਲ?
ਉਹ ਇਸ ਤਰ੍ਹਾਂ ਜੀ ਵੀ ਅਸੀਂ ਤਕਰੀਬਨ ਮੇਰੇ ਖਿਆਲ 1987 ਦੇ ਵਿੱਚ ਉਹ ਜ਼ਮੀਨ ਖਰੀਦੀ ਆ। ਸਾਡੇ ਉਹ ਮੇਰੇ ਘਰ ਦੀ ਤੇ ਮੇਰੇ ਸਾਲੀ ਦੇ ਨਾਮ ਮੇਰੇ ਸਹੁਰਾ ਸਾਹਿਬ ਨੇ ਉਦੋਂ ਲੈ ਕੇ ਦਿੱਤੀ ਸੀ ਜ਼ਮੀਨ, ਤੇ ਉਹ ਅਸਾਂ ਖਰੀਦ ਕੇ ਗੁਰਮੇਜ ਸਿੰਘ ਪੁੱਤਰ ਨੱਥਾ ਸਿੰਘ ਤੋਂ ਖਰੀਦੀ ਉਦੋਂ।
ਉਹ ਖਰੀਦ ਕੇ ਅਸਾਂ ਰੱਖੀ ਵੀ ਸੜਕ ਦੇ ਉੱਤੇ ਜ਼ਮੀਨ ਆ, ਉਦੋਂ ਸੋਚਦਾ ਹੀ ਹਰ ਬੰਦਾ ਵੀ ਉਹਨੂੰ ਕਹਿੰਦੇ ਸੜਕ ਦੇ ਉੱਤੇ ਜ਼ਮੀਨ ਲਈ ਜਾਵੇ, ਉਦੋਂ ਅਸਾਂ ਲਈ। ਉਹ ਲੈ ਕੇ ਤੇ ਅਸਾਂ ਰੱਖੀ ਸੀ ਤੇ ਅਸਾਂ ਉਹ ਉਦੋਂ ਦੀ ਜ਼ਮੀਨ ਲਈ ਆ, ਉਹਦੇ ਵਿੱਚੋਂ ਕੁਛ ਰਕਬਾ ਜਿਹੜਾ ਸੀ ਨਾ ਅਸੀਂ ਕੁਛ ਚਿਰ ਪਹਿਲਾਂ ਉਹ ਵੇਚਤਾ, ਬਾਕੀ ਅਸੀਂ ਰੱਖਿਆ ਸੀ ਵੀ ਇੱਥੇ ਕੁਛ ਨਾ ਕੁਛ ਆਪ ਬਣਾ ਲਵਾਂਗੇ। ਸਾਡਾ ਕਾਰੋਬਾਰ ਦੋਵਾਂ ਵੀ ਇਹਨਾਂ ਸਾਂਝਾ ਵੀ ਇਹ ਮਾਸੀ ਦੇ ਪੋਤੇ ਆ, ਇਹਨਾਂ ਨੂੰ ਇੱਥੇ ਕੁਛ ਨਾ ਕੁਛ ਕੋਈ ਚੀਜ਼ ਬਣਾ ਦਿਆਂਗੇ ਜਾਂ ਹੋਟਲ ਬਣਾ ਦਿਆਂਗੇ ਜਾਂ ਕੁਛ ਛੋਟਾ ਮੋਟਾ ਬਣਾ ਦਿਆਂਗੇ। ਉਹ ਥਾਂ ਰੱਖ ਲਿਆ, ਬਾਕੀ ਅਸਾਂ ਵੇਚਤਾ। ਉਹ ਜਿਹੜਾ ਥਾਂ ਸੀ ਉਹ ਪਿਆ ਸੀ। ਉਹਦੇ ਅਗਲੇ ਪਾਸੇ ਜੋਸ਼ੀ ਜਿਹੜਾ ਆਪਣੇ ਐਮਐਲਏ ਸਾਹਿਬ, ਐਕਸ ਐਮਐਲਏ ਰਹੇ ਆ ਜਾਂ ਮੰਤਰੀ ਰਹੇ ਆ, ਉਹ ਉਹਨਾਂ ਦੇ ਕੋਲੋਂ ਇਹ ਜਿਹੜੀ ਸਰਪੰਚ ਆ ਗੁਰਸ਼ਰਨਜੀਤ ਕੌਰ, ਇਹਨਾਂ ਨੇ ਉਹਨੂੰ ਕਹਿੰਦੇ ਆ ਤਕਰੀਬਨ ਮੇਰੇ ਸਮਝ 11ਵੇਂ ਮਹੀਨੇ 'ਚ ਪਿਛਲੇ 24 ਦੇ ਵਿੱਚ ਖਰੀਦੀ ਆ। ਉਦੋਂ ਪਹਿਲਾਂ ਉਹ ਸਾਡਾ ਥਾਂ ਪਿਆ ਸੀ। ਇੱਕ ਵਾਰ ਜੋਸ਼ੀ ਨੇ ਵੀ ਉਹਦਾ ਨਿਸ਼ਾਨਦੇਹੀ ਕਰਵਾਈ। ਨਿਸ਼ਾਨਦੇਹੀ ਕਰਵਾ ਕੇ ਤੇ ਉਹਨੇ ਉਦੋਂ ਨਿਸ਼ਾਨ ਲਾਏ। ਉੱਥੇ ਸਲੈਬ ਇੱਕ ਪਈ ਆ, ਉਹਦੇ ਅਗਲੇ ਪਾਸੇ ਬੁਰਜੀ ਸੀ, ਉਹ 2 ਫੁੱਟ ਦੀ ਬੁਰਜੀ ਸੀ, ਉਹ ਤੋਂ 1.5 ਫੁੱਟ ਅੱਗੇ ਜਾ ਕੇ ਨਿਸ਼ਾਨ ਲੱਗਾ ਸੀ। ਉਹ ਜਦੋਂ ਕਾਨੂੰਗੋ ਤੇ ਪਟਵਾਰੀ ਲਾ ਕੇ ਗਿਆ, ਜੋਸ਼ੀ ਸਾਹਿਬ ਨਾਲ ਸੀ ਤੇ ਉੱਥੋਂ ਤਕਰੀਬਨ ਉਹਨਾਂ ਦਾ 10 ਕਰਮਾ ਜਿਹੜਾ ਉਹਨਾਂ ਦਾ ਥਾਂ ਸੀ ਨਾ, ਸੜਕ ਦਾ ਮੱਥਾ ਉਹਨਾਂ ਦਾ ਸੀ, ਬਾਕੀ ਜਿਹੜਾ ਸੀ ਉਹ ਸਾਡਾ ਸੀ। ਤੇ ਉਹ ਅਸਾਂ ਆਪਣਾ ਜਿਹੜਾ ਰੱਖਿਆ ਥਾਂ ਸੀ, ਉਹਦੇ ਵਿੱਚ ਮੈਂ ਤੇ ਇਸ ਤਰ੍ਹਾਂ ਬਾਹਰ ਅੰਦਰ ਰੁੱਝਾ ਰਿਹਾ ਤੇ ਉਹ ਮੇਰਾ ਜਿਹੜਾ ਮੇਰੀ ਸਾਲੀ ਦਾ ਲੜਕਾ ਸੀ, ਉਹ ਉੱਥੇ ਕਿਤੇ ਗਿਆ, ਵੇਖਿਆ ਵੀ ਉਹ ਜਾ ਕੇ ਤੇ ਕਬਜ਼ਾ ਮਤਲਬ ਕਰਦਾ। ਉਹਨਾਂ ਨੂੰ ਜਾ ਕੇ ਉਹਨੇ ਆਖਿਆ ਵੀ ਇਹ ਕਰਦੇ, ਉਹ ਆਂਦੇ ਵੀ ਇਹ ਸਾਡਾ ਨਾ ਜਾਨਵਰ, ਤੁਹਾਡਾ ਥਾਂ ਉਤਰਾ ਪਿਆ ਵਾ ਤੇ ਉਜਾੜਾ ਹੋਊਗਾ, ਅਸੀਂ ਛੋਟੀ ਛੋਟੀ ਕੰਧ ਕਰ ਦਿੰਦੇ ਵੀ ਉਜਾੜਾ ਨਾ ਹੋਵੇ। ਉਹਨਾਂ ਆਂਦੇ ਵੀ ਤੁਹਾਨੂੰ ਸਾਨੂੰ ਪੁੱਛ ਕੇ ਕਰਨੀ ਸੀ। ਉਹਨੇ ਮੈਨੂੰ ਦੱਸਿਆ ਤੇ ਉਹ ਆਂਦਾ ਵੀ ਮੇਰੇ ਗਲ ਪੈ ਗਈ। ਆਂਦਾ ਮੈਂ ਵੀਡੀਓ ਬਣਾਉਣ ਲੱਗ ਪਿਆ ਤੇ ਉਹ ਮੇਰਾ ਕੈਮਰਾ ਖੋਹਣ ਲੱਗ ਪਈ। ਕੈਮਰਾ ਖੋਹੰਦਿਆਂ ਖੋਹੰਦਿਆਂ ਮੈਨੂੰ ਆਖੇ, "ਤੂੰ ਵੀਡੀਓ ਕਿਉਂ ਬਣਾਉਣ ਡਿਆ, ਵੀਡੀਓ ਕਿਉਂ ਬਣਾਉਣ ਡਿਆ?" ਇਸ ਤਰ੍ਹਾਂ ਕਰਕੇ ਬੋਲੀ ਗਈ। ਉਹ ਵੀਡੀਓ ਸਭ ਮੇਰੇ ਖਿਆਲ 'ਚ ਇਹਨਾਂ ਦੇ ਕੋਲ ਹੈਗੀ ਵੀ ਆ, ਉਹ ਬੇਟੇ ਦੇ ਕੋਲ ਉਹਨੇ ਜਿਹੜੀ ਸੀ ਉਹਦੇ ਕੋਲ, ਉਹਦਾ ਫੋਨ ਖੋਹਣ ਤੱਕ ਗਈ ਆ। ਉਹ ਜਦੋਂ ਗਲ ਪੈਣ ਲੱਗੀ ਤੇ ਉਹਨੇ ਸੋਚਿਆ ਮੇਰੇ ਗਲ ਪੈ ਗਈ ਤੇ ਕੋਈ ਐਵੇਂ ਵੱਧ ਘੱਟ ਕਰੂ, ਉਹ ਉੱਥੋਂ ਚਲੇ ਗਿਆ।
ਤੇ ਜਿਹਦੀ ਰਜਿਸਟਰੀ ਕਰਾਈ ਆ ਜਗ੍ਹਾ ਦੀ, ਉਹ ਕਿਹੜੇ ਸੰਨ 'ਚ ਕਰਾਈ ਆ?
1987 'ਚ।
ਅੱਛਾ ਜੀ।
ਤੇ ਉਹ ਤੇ ਬਾਅਦ ਹੁਣ ਜਦੋਂ ਅਸੀਂ ਹੋਈ ਗੱਲ, ਅਸੀਂ ਨਿਸ਼ਾਨਦੇਹੀ ਕਰਾਉਣ, ਅਸੀਂ ਆਖਿਆ ਵੀ ਇਹਨੂੰ ਕਹਿੰਦੇ ਆ, ਇਹਨਾਂ ਕੀਤਾ ਵੀ ਦਵਾ ਦਵ ਕਰਕੇ ਤੇ ਉਹ ਕਰਕੇ ਹੁਣ ਝੋਨਾ ਲਾਉਣਾ ਜਿਹਾ ਸ਼ੁਰੂ ਕਰਤਾ। ਅਸੀਂ ਮੁੜ ਕੇ ਨਿਸ਼ਾਨਦੇਹੀ ਵਾਸਤੇ ਦਰਖਾਸਤ ਦਿੱਤੀ ਆ। ਇੱਕ ਜਦੋਂ ਪਹਿਲੀ ਵਾਰਾਂ ਨਿਸ਼ਾਨਦੇਹੀ ਕਰਨ ਵਾਸਤੇ ਇਹਨਾਂ ਦੇ ਘਰ ਵੀ ਦੇ ਕੇ ਆਏ ਆ, ਉਹ ਜਿਹੜੀ ਨਿਸ਼ਾਨਦੇਹੀ ਦਾ ਕਾਗਜ਼ ਸੀ, ਉਹ ਚੌਕੀਦਾਰ ਦੇ ਕੇ ਆਇਆ ਤੇ ਉਹਨਾਂ ਆਖਿਆ ਘਰ ਨਹੀਂ। ਤੇ ਉਸ ਵੇਲੇ ਗੁਰਸ਼ਰਨਜੀਤ ਕੌਰ ਇੱਥੇ ਹੀ ਸੀ ਤੇ ਇਹਨਾਂ ਦਾ ਜਿਹੜਾ ਪਤੀ ਆ ਅਮਰਜੀਤ ਸਿੰਘ, ਉਹ ਉਹਨੂੰ ਕਹਿੰਦੇ ਆ ਆਪਣਾ ਹੇਮਕੁੰਟ ਸਾਹਿਬ ਗਏ ਤੇ ਉਹ ਬਾਅਦ ਆ ਗਏ। ਉਦੋਂ ਆਖਿਆ 2-4 ਦਿਨ ਖਲੋ ਕੇ ਕਰ ਲਿਓ, ਉਹਨਾਂ ਨੂੰ ਫੋਨ ਤੇ ਹੀ ਕਾਨੂੰਗੋ ਸਾਹਿਬ ਨੂੰ ਆਖਿਆ ਤੇ ਤੁਸੀਂ ਮੈਂ ਅਸੀਂ ਮੁੜ ਕੇ ਆ ਜਾਂਦੇ ਜੇ। ਤੇ ਅਸੀਂ ਉਦੋਂ ਫੇਰ ਉਹਨਾਂ ਦੇ 5-7 ਦਿਨ ਬਾਅਦ ਫੇਰ ਇਹਨਾਂ ਟਾਈਮ ਦਿੱਤਾ, ਫੇਰ ਉੱਥੇ ਗਏ ਤੇ ਉਦੋਂ ਇਹਨਾਂ ਨਿਸ਼ਾਨਦੇਹੀ ਹੋਣ ਨਹੀਂ ਦਿੱਤੀ। ਇਹਨੇ ਸਰਪੰਚ ਸਾਹਿਬਾਂ ਨੇ ਕਿਹਾ ਵੀ ਉਹਨੂੰ ਕਹਿੰਦੇ ਆ ਵੀ ਮੇਰੇ ਕੋਲ ਸਟੇ ਆ, ਸਟੇ ਜਿਹੜਾ ਵਾ ਉਹਦਾ ਆਪਣੀ ਪੈਲੀ ਦਾ ਵਾ, ਉਹਦੇ ਨੰਬਰ ਹੀ ਵੱਖਰੇ ਆ। ਜਿਹੜੇ ਸਾਡੀ ਜ਼ਮੀਨ ਆ, ਇਹਦਾ ਸਾਰਾ ਕੁਛ ਹੀ ਖਤੌਨੀ ਆਪਣਾ ਜੋ ਵੀ ਹੈਗਾ ਨੰਬਰ ਆ, ਉਹ ਸਾਰਾ ਕੁਛ ਵੱਖੋ ਵੱਖੀ, ਉਹਨਾਂ ਦਾ ਸਟੇ ਆ ਵੱਖਰੇ ਨੇ, ਜਿਹੜੇ ਸਾਡੇ ਨੰਬਰ ਨੇ ਉਹ ਵੱਖਰੇ ਨੇ, ਉਹਨਾਂ ਦਾ ਕੋਈ ਵਾਸਤਾ ਨਹੀਂ।
ਜਿਹੜੇ ਤੁਹਾਡੇ ਤੇ ਆਰੋਪ ਲਗਾਏ ਜਾ ਰਹੇ ਆ ਵੀ ਆਮ ਆਦਮੀ ਪਾਰਟੀ ਦੇ ਹੀ ਚੇਅਰਮੈਨ ਹੋਣ ਕਰਕੇ ਤੁਹਾਡੇ ਤੇ ਇਹ ਆਰੋਪ ਲਗਾਏ ਜਾ ਰਹੇ ਵੀ ਆਪਣੀ ਸਰਕਾਰ ਕਰਕੇ ਤੁਸੀਂ ਮੇਰੀ ਜਿਹੜੀ ਪੈਲੀ ਹੈ ਨਜਾਇਜ਼ ਕਬਜ਼ਾ ਕੀਤਾ ਵਾ ਜਾਂ ਨਿਸ਼ਾਨਦੇਹੀ ਕਰਨ ਲੱਗੇ ਹੋ, ਉਹਦਾ ਕੀ ਸਰ?
ਵੇਖੋ ਜੀ, ਉਹ ਵੀ ਇੱਕ ਸਾਡੀ ਪਾਰਟੀ ਦੀ ਨੁਮਾਇੰਦਾ ਮੈਂਬਰ ਆ। ਮੈਨੂੰ ਪਾਰਟੀ ਨੇ ਚੇਅਰਮੈਨ ਬਣਾਇਆ। ਜਿਹੜੀ ਗੱਲ ਆਂਦੇ ਆ ਨਾ ਵੀ ਪਾਰਟੀ ਧੱਕਾ ਕਰਨ ਡਈ ਆ ਜਾਂ ਕੁਛ ਕਰਦੀ ਆ, ਉਹ ਇਹੋ ਜਿਹੀ ਗੱਲ ਆ ਕੋਈ ਨਹੀਂ। ਮੇਰਾ ਅਕਸ ਖਰਾਬ ਕਰਨ ਨੂੰ ਉਹ ਸਾਰਾ ਕੁਝ ਜਿਹੜਾ ਨਾ ਆ ਵੱਧ ਘੱਟ ਬੋਲ ਰਹੀ ਆ। ਮੇਰੇ ਵਾਸਤੇ ਉਹ ਸਤਿਕਾਰਯੋਗ ਆ। ਅਸੀਂ ਨਹੀਂ ਚਾਹੁੰਦੇ ਵੀ ਉਹਨੂੰ ਕਹਿੰਦੇ ਆ ਕਿਸੇ ਵੀ ਕਿਸਮ ਦੀ ਕੋਈ ਕਿਸੇ ਨਾਲ ਧੱਕਾ ਕੀਤਾ ਜਾਵੇ, ਤੇ ਉਹ ਸਗੋਂ ਬਕਾਇਦਾ ਸਾਡੇ ਦੇ ਨਾਲ ਧੱਕਾ ਕਰਨ ਡਈ ਆ। ਬਾਕੀ ਉਹਨਾਂ ਮੈਂ ਵੇਖਿਆ, ਉਹਨਾਂ ਵੀਡੀਓ ਇੱਕ ਪਾਈ, ਉੱਤੇ ਇਲਜ਼ਾਮ ਲਾਏ ਆ ਵੀ ਕਨਗੋ ਸਾਹਿਬ ਜਿਹੜੇ ਆ ਉਹਨਾਂ ਦੀ ਕੋਈ ਰਿਸ਼ਤੇਦਾਰੀ ਆ। ਇਹ ਰਿਕਾਰਡ ਕੱਢ ਲੈਣ, ਰਿਕਾਰਡ ਦੇ ਵਿੱਚ ਪਤਾ ਕਰ ਲੈਣ ਜੇ ਮੇਰੀ ਉਹਦੇ ਨਾਲ ਕਿਸੇ ਕਿਸਮ ਦੀ ਕੋਈ ਵੀ ਰਿਸ਼ਤੇਦਾਰੀ ਦੂਰ ਨੇੜੇ ਦੀ ਵੀ ਕੋਈ ਹੋਵੇ ਤੇ। ਕੋਈ ਰਿਸ਼ਤੇਦਾਰੀ ਨਹੀਂ ਮੇਰੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹ ਸਰਕਾਰੀ ਮੁਲਾਜ਼ਮ ਨੇ। ਅਸੀਂ ਨਿਸ਼ਾਨਦੇਹੀ ਲੈਣੀ ਸੀ ਤੇ ਨਿਸ਼ਾਨਦੇਹੀ ਲੈਣ ਵਾਸਤੇ ਸਾਡਾ ਫਰਜ਼ ਬਣਦਾ ਸੀ ਵੀ ਜਿਹਦੀ ਡਿਊਟੀ ਉਹਨੂੰ ਜਾ ਕੇ ਮਿਲਿਆ ਜਾਵੇ। ਅਸੀਂ ਜਾ ਕੇ ਉਹਨਾਂ ਨੂੰ ਜਦੋਂ ਮੈਂ ਨਿਸ਼ਾਨਦੇਹੀ ਦੇ ਕਾਗਜ਼ ਦਿੱਤੇ ਆ, ਮੈਂ ਪੁੱਛਿਆ ਵੀ ਕਨਗੋ ਸਾਹਿਬ ਕਿਹੜੇ ਆ, ਉਹਨਾਂ ਨੂੰ ਦਿੱਤੀ ਆ, ਤਹਿਸੀਲਦਾਰ ਸਾਹਿਬ ਕੋਲ ਮਾਰਕ ਕਰਾ ਕੇ ਤੇ ਕਨਗੋ ਸਾਹਿਬ ਕੋਲ ਚਲੇ ਗਈ ਆ ਤੇ ਉਹਨਾਂ ਨਿਸ਼ਾਨਦੇਹੀ ਦਾ ਪ੍ਰੋਸੈਸ ਹੀ ਜਿਹੜਾ ਉਹ ਅੱਗੇ ਚਲਾਇਆ। ਉਹਦੇ ਬਾਅਦ ਜਦੋਂ ਇਹਨਾਂ ਨਹੀਂ ਕਰਨ ਦਿੱਤੀ ਤੇ ਬਾਅਦ ਦੇ ਵਿੱਚ ਸਰਪੰਚ ਸਾਹਿਬ ਜਿਹੜੇ ਇਹ ਉੱਥੇ ਡੀਸੀ ਸਾਹਿਬ ਦੇ ਪੇਸ਼ ਹੋਇਆ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੀ ਵੱਲੋਂ ਇਹ ਵੀ ਆਪਣੀ ਪੂਰੀ ਕਰਨ, ਸਾਡੀ ਵੀ ਪੂਰੀ ਕਰਨ, ਅਸੀਂ ਤੇ ਆਪਣੀ ਲੈਣੀ ਆ।
ਜਿਹੜਾ ਉਹਨਾਂ ਸਟੇ ਲਿਆ ਵਾ ਰੰਧਾਵਾ ਸਾਹਿਬ, ਉਹ ਸਟੇ ਕਿਹੜੀ ਪੈਲੀ ਦਾ ਵਾ?
ਸਟੇ ਜਿਹੜਾ ਉਹਨਾਂ ਦੇ ਆਪਣੇ ਨੰਬਰ ਵੱਖਰੇ ਹੀ ਨੇ।
ਅੱਛਾ ਜੀ।
ਉਹਦੇ ਨਾਲ ਸਾਡੇ ਨੰਬਰਾਂ ਦੇ ਨਾਲ ਕਿਸੇ ਕਿਸਮ ਦਾ ਕੋਈ ਤਅੱਲੁਕ ਨਹੀਂ ਹੈ। ਬਾਕੀ ਵੇਖੋ, ਅਸੀਂ ਪਰਮਾਤਮਾ ਅਗਾੜੀ ਅਰਦਾਸ ਵੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਾਨੂੰ ਕਿਸੇ ਦਾ ਇੰਚੀ ਥਾਂ ਵੀ ਸਾਡੇ ਕੋਲ ਨਾ ਆਵੇ, ਸਾਨੂੰ ਸਾਡਾ ਆਪਣਾ ਹੀ ਮਿਲ ਜੇ, ਇੰਨੀ ਬੜੀ ਫਤਿਹ ਆ। ਦੂਜੀ ਗੱਲ ਰਹੀ, ਸਾਰਾ ਹਲਕਾ ਵਾ, ਸਾਰੇ ਲੋਕ ਜਾਣਦੇ ਆ, ਅੱਜ ਤੱਕ ਕੋਈ ਬੰਦਾ ਇਹੋ ਜਿਹਾ ਨਹੀਂ ਆਖੇ ਵੀ ਇਹ ਕੁਲਦੀਪ ਸਿੰਘ ਰੰਧਾਵਾ ਨੇ ਜਿਹੜਾ ਅਸੀਂ ਫਲਾਣੇ ਥਾਂ ਧੱਕਾ ਕੀਤਾ ਜਾਂ ਫਲਾਣੇ ਨਾਲ ਬੇਇਨਸਾਫੀ ਕੀਤੀ ਆ ਜਾਂ ਕਿਸੇ ਦੇ ਨਾਲ ਵੱਧ ਘੱਟ ਬੋਲਿਆ। ਅਸੀਂ ਸਭ ਮਤਲਬ ਸਿਰਫ ਇਹ ਅਕਸ ਖਰਾਬ ਕਰਨ ਨੂੰ ਸਾਡਾ ਜਿਹੜਾ ਸਾਰੀ ਗੱਲਬਾਤ ਕਰ ਰਹੀ ਆ। ਸਾਡਾ ਇਹੋ ਜਿਹਾ ਕੋਈ ਨਾ ਵਿਹਾਰ ਆ, ਨਾ ਅਸੀਂ ਰੱਬ ਤੋਂ ਡਰਨ ਵਾਲੇ ਬੰਦੇ ਆ। ਵਾਹਿਗੁਰੂ ਨੂੰ ਯਾਦ ਕਰਕੇ ਆਨੇ ਆ ਵੀ ਸਾਨੂੰ ਸਾਡਾ ਮਿਲ ਜੇ, ਸੱਚੇ ਪਾਤਸ਼ਾਹ ਸਾਨੂੰ ਕਿਸੇ ਦਾ ਹੱਕ ਬਿਲਕੁਲ ਨਾ ਦੇ।
ਤੁਹਾਨੂੰ ਫਿਰ ਹੁਣ ਹਰਾਸਮੈਂਟ ਕੀਤਾ ਜਾ ਰਿਹਾ?
ਹਾਂਜੀ।
ਤੁਹਾਨੂੰ ਹਰਾਸਮੈਂਟ?
ਸਾਨੂੰ ਹਰਾਸ ਕਰ ਰਹੀ ਆ ਸਗੋਂ।
ਤੁਸੀਂ ਕੀ ਮੰਗ ਕਰਦੇ ਕੀ ਹੁੰਦੇ?
ਅਸੀਂ ਇਹ ਮੰਗ ਕਰਦੇ ਹਾਂ ਵੀ ਜੋ ਸਾਡਾ ਥਾਂ ਬਣਦਾ ਵਾ, ਡੀਸੀ ਸਾਹਿਬ ਅਗਾੜੀ ਵੀ, ਐਸਐਸਪੀ ਸਾਹਿਬ ਅਗਾੜੀ ਵੀ ਇਹੋ ਬੇਨਤੀ ਕਰਦੇ ਹਾਂ ਵੀ ਸਾਨੂੰ ਕਿਸੇ ਦਾ ਕੋਈ ਨਾ ਦਿੱਤਾ ਜਾਵੇ, ਸਾਨੂੰ ਜੋ ਸਾਡਾ ਬਣਦਾ ਨਾ ਉਹ ਸਾਨੂੰ ਦਿੱਤਾ ਜਾਵੇ।
ਉਹਦੀ ਨਿਸ਼ਾਨਦੇਹੀ ਕਰਾਣੀ ਹੈ ਜੀ?
ਹਾਂ, ਨਿਸ਼ਾਨਦੇਹੀ ਕਰਾਉਣੀ ਜੀ। ਅਸੀਂ ਆਨੇ ਵੀ ਉਹਦੀ ਨਿਸ਼ਾਨਦੇਹੀ ਹੋ ਗਏ ਤੇ ਸਾਨੂੰ ਉਹ ਜਿੱਥੇ ਸਾਡਾ ਥਾਂ ਹੈਗਾ ਸਾਨੂੰ ਮਿਲ ਜੇ, ਅਸੀਂ ਉਹਨੂੰ ਆਪਣਾ ਵੱਲ ਲਈਏ, ਅਸੀਂ ਜੋ ਬਣਾਉਣਾ ਹੋਵੇ ਉੱਥੇ ਬਣਾ ਲਈਏ।
ਚੇਅਰਮੈਨ ਸਾਹਿਬ, ਬਾਰ-ਬਾਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਬਰੀ ਜਿਹੜਾ ਚੇਅਰਮੈਨ ਦੀ ਆੜ ਦੇ ਵਿੱਚ ਕਬਜ਼ਾ ਕੀਤਾ ਜਾ ਰਿਹਾ ਜ਼ਮੀਨ ਦੇ ਉੱਪਰ।
ਵੇਖੋ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਐਮਐਲਏ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ, ਆਮ ਆਦਮੀ ਸਰਕਾਰ ਦੇ ਵਿੱਚ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕਰ ਸਕਦਾ, ਕਿਸੇ ਦੇ ਉੱਤੇ ਗੈਰ ਪਰਚਾ ਨਹੀਂ ਹੋਇਆ ਸਰਕਾਰ ਬਣਨ ਤੇ। ਭਗਵੰਤ ਮਾਨ ਸਰਕਾਰ ਦੀ ਇਹ ਸਾਰਿਆਂ ਨੂੰ ਹਦਾਇਤ ਆ ਕਿ ਕਿਸੇ ਦੇ ਨਾਲ ਵੀ ਕੋਈ ਮੁਲਾਜ਼ਮ ਤੇ ਕੋਈ ਵੀ ਦੂਜੇ ਕਿਸੇ ਬੰਦੇ ਨੂੰ ਧੱਕਾ ਨਹੀਂ ਕਰਨ ਦੇਣਾ। ਅਸੀਂ ਧੱਕਾ ਬਿਲਕੁਲ ਨਹੀਂ, ਅਸੀਂ ਕਾਨੂੰਨ ਦੇ ਮੁਤਾਬਕ ਜੋ ਅਸੀਂ ਆਹਨੇ ਕਾਨੂੰਨ ਦੇ ਮੁਤਾਬਕ, ਕਾਨੂੰਨ ਦੇ ਵਿੱਚ ਰਹਿ ਕੇ ਸਾਨੂੰ ਜਿਸ ਤਰ੍ਹਾਂ ਸਾਡਾ ਥਾਂ ਬਣਦਾ, ਸਾਨੂੰ ਉਸ ਹਿਸਾਬ ਦੇ ਨਾਲ ਦਿੱਤਾ ਜਾਵੇ। ਸਾਡੇ 'ਚ ਕੋਈ ਗੁੰਡਾਗਰਦੀ ਨਹੀਂ ਵੀ ਜਿਹੜੀ ਅਸੀਂ ਜ਼ਬਰਦਸਤੀ ਕਿਸੇ ਤੇ ਕਬਜ਼ਾ ਕਰਦੇ ਆ। ਬਾਕੀ ਜਦੋਂ ਨਿਸ਼ਾਨਦੇਹੀ ਹੋਊਗੀ, ਉਹਦੇ ਵਿੱਚ ਆਪੇ ਕਲੀਅਰ ਹੋ ਜਾਣਾ ਵੀ ਕਿਹੜਾ ਕਿਹਦੇ ਵੱਲ। ਜੇ ਸਾਡੇ ਵੱਲ ਥਾਂ ਉਹਨਾਂ ਦਾ ਹੋਊਗਾ ਤੇ ਗੁੰਡਾਗਰਦੀ ਸਾਡੀ, ਜੇ ਸਾਡਾ ਥਾਂ ਉਹਨਾਂ ਦੇ ਵੱਲ ਨਿਕਲਦਾ ਤੇ ਗੁੰਡਾਗਰਦੀ ਉਹਨਾਂ ਦੀ। ਅਸੀਂ ਇਨਸਾਫ ਪਸੰਦ ਹੈਗੇ ਆ, ਇਨਸਾਫ ਪਸੰਦ ਪਾਰਟੀ ਦੇ ਬੰਦੇ ਆ। ਅਸੀਂ ਇਨਸਾਫ ਚਾਹੁੰਦੇ ਆ ਤੇ ਕਾਨੂੰਨ ਦੇ ਵਿੱਚ ਰਹਿ ਕੇ ਜੋ ਕਾਨੂੰਨ ਦੇ ਮੁਤਾਬਕ ਜੋ ਬਣਦਾ ਵਾ, ਸਾਨੂੰ ਉਹ ਦਿੱਤਾ ਜਾਵੇ। ਵੇਖੋ, ਸਰਪੰਚ ਸਾਹਿਬ ਆ ਜਿਹੜੇ, ਇੱਕ ਆਖ ਦਿੰਦੇ ਆ ਵੀ ਮੈਂ ਇੱਕ ਲੜਕੀ ਆ, ਮੇਰੇ ਨਾਂ ਜ਼ਮੀਨ ਆ। ਸਾਡੀਆਂ ਜਿਹੜੀਆਂ ਘਰ ਦੀਆਂ, ਉਹ ਵੀ ਇਸੇ ਇਹਨਾਂ ਦੀ ਤਰ੍ਹਾਂ ਹੀ ਲੜਕੀਆਂ ਤੇ ਜਨਾਨੀਆਂ, ਉਹਨਾਂ ਦੇ ਵੀ ਪਤੀ ਹੈਗੇ ਆ, ਉਸੇ ਤਰ੍ਹਾਂ ਹੀ ਵੀ ਉਹਨਾਂ ਦੇ ਪਤੀ ਆ। ਅਸੀਂ ਵੀ ਗੱਲ ਕਰ ਰਹੇ ਆ, ਅਸੀਂ ਇਹ ਨਹੀਂ, ਜਨਾਨੀ ਦਾ ਤੇ ਬੰਦੇ ਦਾ ਇਹਦੇ ਵਿੱਚ ਕੋਈ ਮਸਲਾ ਨਹੀਂ। ਪਰਮਾਤਮਾ ਨੂੰ ਯਾਦ ਕਰਕੇ ਆਹਨੇ ਆ ਵੀ ਸਾਨੂੰ ਸਾਡਾ ਹੱਕ ਸਾਨੂੰ ਮਿਲ ਜਵੇ। ਅਸੀਂ ਕਿਸੇ ਦਾ ਹੱਕ ਬਿਲਕੁਲ ਨਾ ਲੈਣਾ ਚਾਹੁੰਦੇ ਆ, ਨਾ ਹੀ ਗੁੰਡਾਗਰਦੀ ਕਰਨੀ ਚਾਹੁੰਦੇ ਆ, ਇਨਸਾਫ ਪਸੰਦ ਬੰਦੇ ਆ। ਬਾਕੀ ਮੈਨੂੰ ਇਹ ਵੀ ਪਤਾ ਲੱਗਾ ਵੀ ਇਹ ਮੇਰੇ ਅਕਸ ਨੂੰ ਵੀ ਖਰਾਬ ਕਰਨਾ ਚਾਹੁੰਦੇ ਆ ਤੇ ਹੋ ਸਕਦਾ ਵੀ ਮੈਨੂੰ ਇਹ ਜਾਨੋਂ ਮਾਰਨ ਦਾ ਤੱਕ ਵੀ ਇਹ ਜਾਣ। ਇਹਨਾਂ ਦੇ ਪਿੱਛੇ ਵੀ ਇੱਕ ਸਾਜ਼ਿਸ਼ ਵੱਡੀ, ਮੈਨੂੰ ਜਿੱਥੋਂ ਤੱਕ ਪਤਾ ਲੱਗਾ, ਉਹ ਕੰਮ ਕਰ ਰਹੀ ਆ। ਉਹ ਇਹਨਾਂ ਦਾ ਅਮਰਜੀਤ ਸਿੰਘ ਤੇ ਗੁਰਸ਼ਰਨਜੀਤ ਕੌਰ ਤਾਂ ਹੈ ਹੀ, ਜੇ ਮੈਨੂੰ ਕੁਝ ਵੀ ਹੁੰਦਾ ਤੇ ਉਹਦੇ ਜ਼ਿੰਮੇਵਾਰ ਇਹ ਤੇ ਹੈ ਹੀ ਹੈ। ਬਾਕੀ ਮੈਂ ਪ੍ਰਸ਼ਾਸਨ ਨੂੰ ਲਿਖ ਕੇ ਵੀ ਦੇ ਦੂੰਗਾ ਵੀ ਤੀਜਾ ਬੰਦਾ ਜ਼ਿੰਮੇਵਾਰ ਕੌਣ ਹੋਊਗਾ ਜੇ ਮੈਨੂੰ ਕੁਝ ਵੀ ਹੁੰਦਾ ਤੇ।
ਉਹਦਾ ਨਾਂ ਕਿਉਂ ਮਿਸਰ ਕੋਲ
ਉਹਦਾ ਨਾਮ ਮੈਂ ਆਪੇ ਪ੍ਰਸ਼ਾਸਨ ਨੂੰ ਹੀ ਲਿਖ ਕੇ ਦਊਂਗਾ।
ਤੇ ਹਾਂਜੀ, ਕੀ ਨਾਮ ਤੁਹਾਡਾ?
ਰਜਵੰਤ ਕੌਰ।
ਭਾਜੀ, ਜਿਹੜਾ ਪੈਲੀ ਦਾ ਝਗੜਾ ਚੱਲਦਾ ਪਿਆ, ਗੁਰਸ਼ਰਨਜੀਤ ਕੌਰ ਕਹਿੰਦੀ ਮੈਂ ਐਨਆਰਆਈ, ਨਾਲ ਧੱਕਾ ਹੋ ਰਿਹਾ।
ਹਾਂਜੀ।
ਕੀ ਤੁਸੀਂ ਕਿਹਨਾਂ ਚਾਹੁੰਦੇ ਹੋ?
ਅਸੀਂ ਵੀਰ ਜੀ, ਅਸੀਂ ਆਪ ਐਨਆਰਆਈ ਹਾਂ। ਅਸੀਂ ਇੱਥੇ ਨਹੀਂ ਹਾਂ, ਮਗਰੋਂ ਉਹਨੇ ਪੈਲੀ ਵੱਲ ਲਈ। ਇਸ ਤੋਂ ਵੱਡਾ ਕੀ ਹੋ ਸਕਦਾ ਕੰਮ ਵੀ ਜਿਹੜਾ ਮਗਰੋਂ ਕਿਸੇ ਦੇ ਇਹ ਕੰਮ ਕਰ ਲੈਣਾ।
ਤੁਸੀਂ ਕਿੱਥੋਂ ਦੇ ਐਨਆਰਆਈ ਹੋ?
ਅਸੀਂ ਅਮਰੀਕਾ ਦੇ।
ਆਸਟ੍ਰੇਲੀਆ ਤੋਂ ਆਏ ਆ?
ਅਮਰੀਕਾ ਦੇ, ਕੈਲੀਫੋਰਨੀਆ ਰਹਿੰਦੇ ਅਸੀਂ। ਸਾਰਾ ਐਡਰੈਸ ਸਾਡਾ ਪ੍ਰੋਪਰ ਸਭ ਕੁਛ ਕੋਲ।
ਤੁਸੀਂ ਹੁਣ ਇੰਡੀਆ ਆਏ ਹੋ?
ਹਾਂਜੀ।
ਇਹ ਇਸੇ ਕਰਕੇ ਆਏ ਹੋ ਵੀ ਜਿਹੜਾ ਪੈਲੀ ਦੀ
ਹਾਂਜੀ, ਜਦੋਂ ਉਹਨਾਂ ਦੱਸਿਆ ਸਰਦਾਰ ਹੋਣਾ ਕਿ ਆਹ ਕੰਮ ਹੋ ਰਿਹਾ, ਫਿਰ ਅਸੀਂ ਦੋਵੇਂ ਭੈਣਾਂ ਉੱਥੋਂ ਆਏ ਅਮਰੀਕਾ ਤੋਂ।
ਜਿਹੜਾ ਤੁਹਾਡੇ ਮਗਰੋਂ ਫਿਰ ਸਾਰਾ ਕੁਝ ਹੋਇਆ?
ਹਾਂਜੀ, ਮਗਰੋਂ ਸਾਰਾ ਕੁਝ ਹੋਇਆ।
ਤੁਸੀਂ ਕੀ ਮੰਗ ਕਰਦੇ ਕਿ ਜਿੱਦਾਂ ਜਿੱਦਾਂ ਕਹਿੰਦੇ ਵੀ ਮੈਂ ਨਾ ਰਹੀ ਹਾਂ, ਮੇਰੇ ਨਾਲ ਧੱਕਾ ਹੋ ਰਿਹਾ, ਧੱਕਾ ਕਿਹਨਾਂ ਹੋ ਰਿਹਾ ਹੁਣ?
ਧੱਕਾ ਸਾਡੇ ਨਾਲ ਹੋ ਰਿਹਾ ਜੇ, ਮਗਰ ਉਹ ਇੱਥੇ ਆ ਆਸਟ੍ਰੇਲੀਆ ਤੇ, ਉਹ ਤੇ ਇੱਥੇ ਆ ਗਏ ਵਾਪਸ। ਅਸੀਂ ਉੱਥੇ ਰਹਿੰਦੇ ਆ। ਮਗਰੋਂ ਇਹਨੇ ਸਾਰਾ ਕੰਮ ਕੀਤਾ। ਜਦੋਂ ਬੱਚੇ ਨੇ ਦੱਸਿਆ, ਸਾਡਾ ਬੇਟਾ ਇੱਕ ਇੱਥੇ ਰਹਿੰਦਾ, ਵੀ ਉਹ ਆਹ ਕੰਮ ਹੋਇਆ, ਫਿਰ ਅਸੀਂ ਆਏ ਆ ਉੱਥੋਂ ਅਮਰੀਕਾ ਤੋਂ।
ਹੁਣ ਇਸ ਬਾਰੇ ਤੁਸੀਂ ਐਨਆਰਆਈ ਵਿਭਾਗ ਨੇ ਸੂਚਿਤ ਕੀਤਾ ਕੋਈ? ਹਾਂਜੀ। ਤੁਸੀਂ ਇਸ ਸੰਬੰਧੀ ਐਨਆਰਆਈ ਵਿਭਾਗ ਨੂੰ ਕੋਈ ਗੱਲਬਾਤ ਕੀਤੀ ਕੋਈ?
ਹਾਂਜੀ, ਹੁਣ ਅਸੀਂ NRI ਨੂੰ ਦਿੱਤੀ ਹੈ।
ਕੀ ਮੰਗ ਕਰਦੇ ਕਿ ਹੁੰਦੇ ਇਹਦਾ?
ਸਾਨੂੰ ਇਨਸਾਫ ਚਾਹੀਦਾ ਜੀ। ਸਾਡੀ ਭੈਣ ਜੀ ਸਿਟੀਜ਼ਨ ਹੈ, ਮੈਂ ਉੱਥੋਂ ਦੀ PR ਹਾਂ, ਕੈਲੀਫੋਰਨੀਆ ਹੀ ਰਹਿੰਦੇ, ਭੈਣ ਜੀ ਸਾਡੇ ਵਰਜੀਨੀਆ ਨੇ, ਤੇ ਸਾਡੇ ਮਗਰੋਂ ਮਗਰੋਂ ਇਹਨੇ ਸਾਰਾ ਕੰਮ ਕੀਤਾ ਹੈ। ਤੇ ਇਹ ਵੇਖੋ, ਪੂਰਾ ਧੱਕਾ ਕੀਤਾ ਸਾਡੇ ਨਾਲ। ਅਸੀਂ ਇਨਸਾਫ ਚਾਹੁੰਦੇ ਹਾਂ ਉਹਦੇ ਕੋਲੋਂ, ਇਨਸਾਫ ਦੀ ਮੰਗ ਕਰਦੇ।